ਪੰਚਕੁਲਾ ਦੇ ਵਿੱਚ ਦੇਸ਼ ਦਾ ਦੂਜਾ ਸਭ ਤੋਂ ਉੱਚਾ 라ਵਣ ਬਣ ਕੇ ਲਗਭਗ ਤਿਆਰ ਹੋ ਗਿਆ ਤੇ ਫਿਲਹਾਲ ਦੇ ਲਈ ਤਸਵੀਰਾਂ ਇਹ ਨੇ ਕਿ 2 ਦਿਨ ਪਹਿਲਾਂ ਤਸਵੀਰ ਥੋੜੀ ਜਿਹੀ ਬਦਲੀ ਸੀ ਪਰ ਫੇਰ ਤਸਵੀਰ ਦੁਬਾਰਾ ਬਦਲ ਦਿੱਤੀ ਗਈ ਹੈ ਉਹ ਕਿਉਂ ਕਿ ਖਨੇਰੀ ਆਈ ਤੂਫਾਨ ਆਇਆ ਜਿਹਦੇ ਕਰਕੇ ਥੋੜਾ ਜਿਹਾ ਚੇਂਜਸ ਕਰਨੇ ਪਏ ਨੇ ਮੇਰੇ ਨਾਲ ਜਿੰਦਰ ਸਿੰਘ ਚੋਹਾਨ ਸਾਹਿਬ ਨੇ ਚੋਹਾਨ ਸਾਹਿਬ ਬਹੁਤ-ਬਹੁਤ ਸਵਾਗਤ ਹੈ ਬਹੁਤ ਸ਼ੁਕਰੀਆ ਜਨਾਬ ਬਰਾੜਾ ਤੋਂ ਹਰ ਸਾਲ ਤੁਸੀਂ ਆਨੇ ਹੋ ਦੇਸ਼ ਦਾ ਸਭ ਤੋਂ ਉੱਚਾ 라ਵਣ ਦੇਣੇ ਹੋ ਇਸ ਵਾਰੀ ਤੁਸੀਂ ਦਿੱਲੀ ਦੇ ਦਿੱਤਾ जी हाँ बिल्कुल इस बार दिल्ली वाले ने बुला लिया मैं तो दिल्ली में द्वारका दस सेक्टर के बीच में दुनिया का सबसे ऊंचा इस साल का रावण का पुतला जिसकी ऊंचाई 211 फुट है और उसके बाद दूसरे नंबर पे ये पुतला जो पंचकुल्ला हर साल हम तैयार करते हैं ये श्री माता मनसा देवी चैरिटेबल ट्रस्ट के जो संदीप गुप्ता हैं और अमित गोयल वो दो आदमी ऐसे हैं जिसको इस पुतले को बनवाने में उनका बहुत महत्वपूर्ण योगदान है तो उनके ही आमंत्रण पे यहाँ 180 फुट का रावण का पुतला इस बार ये बनाने के लिए हमारी टीम आई तो इसको बहुत अच्छी तरीके से हमने बना के और पांच तारीख को यहाँ स्थापित कर दिया रात को दो बजे और इसको बनाने के बाद हमारे लड़के वो थके हुए थे लेट गए सब तंबू में और हम हमारा जो कमरा है दरबार में वहां चले गए अपने साथियों के साथ तो रात को ढाई बजे के बाद कुछ मौसम खराब होना शुरू हुआ और तीन बजे के लगभग आ, पीछे नहीं समझ में आया एक स्पोर्ट हमारी टूट गई उधर से टूटी नहीं वो खुल गए उसके वो और उसके बाद खुलने के बाद वो पुतला जो है जहाँ वो तंबू था हमारा लगा हुआ उसी पे वो गिर गया और भगवान की ऐसी पर रही कि, कि किसी को खरोच तक नहीं आई वो पुतले के नीचे दब गए थे सारे लड़के तो इसका चेहरा वगैरह सब चकनाचूर हो गया था सीधा गिर गया इस आ, बिल्कुल ऐसे मतलब मुंह के बल गिरा ये फिर उसके बाद हमने यही सोचा कि ये एक्ट ऑफ गॉड है इसमें किसी का क्या कसूर है उसको फिर दोबारा से इसको स्थापित करना हमारे लिए बहुत बड़ा चैलेंज था जो मेरी पूरी जो जाबाज टीम है वो मेरे साथ लगी जो यहाँ कमेटी के लोग हैं उन्होंने कमेटी वालों ने हर प्रकार से कहा कि जो भी जिस प्रकार से भी आपको जो भी चाहिए आपको मिलेगा लेकिन इसको ठीक करो कमेटी का मैं इस बात के लिए बहुत धन्यवाद हूँ ਤੋ ਉਹਨਾਂ ਨੇ ਬਹੁਤ ਹੌਸਲਾ ਦੇ ਕੇ ਇਸ ਪੁਤਲੇ ਕੋ ਅਮੇ ਸਿਰਫ 12 ਘੰਟੇ ਦੇ ਵਿਚਵੇਂ ਇਸ ਕੋ ਖੜਾ ਕਰਨੇ ਮੇ ਕਾਮਯਾਬੀ ਮਿਲੀ। ਅਗਰ ਕਮੇਟੀ ਕੋਆਪਰੇਟਰ ਕਰਦੀ ਉਹਨਾਂ ਇਹ ਚਿਹਰਾ ਲਗਾਉਣੇ ਮੈਂ। ਹਨ ਇਹ ਚਿਹਰਾ ਉਹ ਆਲਰੇਡੀ ਪਿਛਲੇ ਸਾਲ ਸੇ ਅਮਨੇ ਇੱਕ ਫਾਲਤੂ ਬਣਾਇਆ ਹੋਆ ਥਾ। ਉਹ ਯੂਜ਼ ਮੇ ਆ ਗਿਆ ਇਸ ਕੰਮ ਕੇ ਲੀਏ। ਹਮ ਬਿਲਕੁਲ ਬਿਲਕੁਲ ਕੋਇਲ ਸਾਹਿਬ ਤੁਸੀਂ ਕੀ ਕਹੋਗੇ? ਇੱਕ ਚੈਲੰਜ ਹੈ ਪਹਿਲਾ ਬਣਾਣਾ। ਫਿਰ ਚੈਲੰਜ ਹੈ ਇਹਨੂੰ ਮੇਨਟੇਨ ਕਰਨਾ। ਜਦ ਇਹੋ ਜਿਹਾ ਕੋਈ ਐਕਟ ਆਫ ਗੋਡ ਆ ਜਾਏ ਆਪਦਾ ਆ ਜਾਏ ਉਸ ਨੂੰ ਉਸ ਤੋਂ ਬਾਅਦ ਦੁਬਾਰਾ ਠੀਕ ਕਰਨਾ ਆਪਣੇ ਆਪ ਤੇ ਬਹੁਤ ਵੱਡਾ ਚੈਲੰਜ ਹੈ ਨੇ ਤਿੰਨ ਚੈਲੰਜ ਸੀਗੇ ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ ਦੇਖੋ ਇੱਕ ਬਹੁਤ بڑا ਚੈਲੰਜ ਸੀ ਪਹਿਲਾ ਸਭ ਤੋਂ بڑا ਤਾਂ ਇੰਨੀ ਬड़ी ਚੀਜ਼ ਬਣਾਣੀ ਇੱਕ ਬਹੁਤ बड़ा ਚੈਲੰਜ ਹੈ ਉਸ ਨੂੰ ਬਹੁਤ ਖੂਬੀ ਨਾਲ ਨਿਭਾਇਆ ਚੋਹਾਂਜੀ ਨੇ ਬਹੁਤ ਅੱਛਾ ਕਰ ਦਿੱਤਾ ਲੇਕਿਨ ਉਸ ਦਿਨ ਰਾਤ ਨੂੰ ਅਸੀਂ ਪੂਜਨ ਕਰਕੇ ਇਹਨੂੰ ਖੜਾ ਕਰਨ ਦੇ ਲਈ ਸਭ ਕੁਝ ਰੈਗੇ ਰਾਤੀ 1 ਵਜੇ ਜਵਾਨ ਸਾਹਿਬ ਨੇ ਖੜਾ ਵੀ ਕਰ ਲਿਆ 3 ਵਜੇ ਤੋਂ ਪਤਾ ਇੰਨਾ ਤੂਫਾਨ ਇੰਨੀ ਅੰਧੇਰੀ ਆਈ ਤੇ ਉਹਦੀ ਸਟੇ ਸਟੇ ਵਾਇਰਸ ਵਗੈਰਾ ਸਭ ਲਗਨੀਏ ਸਜੇ ਉਹ ਪਾਰਟਲੀ ਟੇਡਾ ਹੋ ਗਿਆ ਜਿਸ ਕਰਕੇ ਇਹਨਾਂ ਨੂੰ ਉਤਾਰਨਾ ਪਿਆ ਲੇ ਤੇ ਬੜਾ ਤੇ ਬੜਾ ਮੁਸ਼ਕਿਲ ਲੱਗ ਰਿਹਾ ਸੀਗਾ ਕਿ 4 ਮਹੀਨੇ ਹੋ ਗਏ ਉਹਨੂੰ ਬਾਂਦੇ ਨੂੰ ਸਾਰਾ ਡੈਮੇਜ ਹੋਣ ਤੋਂ ਬਾਅਦ ਕਿਸ ਤਰ੍ਹਾਂ ਖੜਾ ਕਰ ਪਾਵਾਂਗੇ ਪਰ ਮਾਤਾ ਮੰਸਾ ਦੇਵੀ ਦਾ ਇਲਾਕਾ ਹੈ ਮਾਤਾ ਮੰਸਾ ਦੇਵੀ ਦਾ ਪੂਰਾ ਆ

ਜਿਸਕੋ ਅਸੀਂ ਸਭੀ ਮਿਲ ਜੁਲ ਕੇ ਚਾਹੇ ਉਹ ਕਮੇਟੀ ਦੇ ਲੋਕ ਤੇ ਚਾਹੇ ہماری ਟੀਮ ਸੀ ਆਪਸ ਵਿੱਚ ਬਹੁਤ ਅੱਛੇ ਮਤਲਬ ਕੋਆਪਰੇਸ਼ਨ ਸੇ ਇਸਕੋ ਅਮਨੇ ਯਹਾਂ ਉਠਾ ਕੇ ਸਥਾਪਿਤ ਕਰ ਦਿਆ ਗੋਇਲ ਸਾਹਿਬ ਤੁਸੀਂ ਮੇਨ ਕਮੇਟੀ ਦੇ ਹੈੱਡ ਵੀ ਹੋ ਇਨਚਾਰਜ ਵੀ ਹੋ ਤੁਸੀਂ ਨਰਾਜ਼ਗੀ ਨਹੀਂ ਜਤਾਈ ਕਿ ਦਿੱਲੀ ਦੇ ਤਾਂ ਇਸ ਵਾਰੀ ਸਭ ਤੋਂ ਵੱਡਾ ਰਮਣ ਨਹੀਂ ਐਸਾ ਨਹੀਂ ਹੈ ਦੇਖੋ ਸਾਡੇ ਕੋਲ ਨਾ ਇਸ ਗਰਾਉਂਡ ਦੇ ਵਿੱਚ ਲਿਮਿਟੇਸ਼ਨ ਸੀਗੀ ਇੱਥੇ ਵੀ ਸਭ ਤੋਂ بڑا 211 ਫੁੱਟ ਚਲਾ ਚੁੱਕੇ ਆ ऑलरेडी 2019 ਤੁਹਾਨੂੰ ਪਤਾ ਹੈ ਲੇਕਿਨ ਇਹ ਗਰਾਉਂਡ ਲਿਮਿਟੇਸ਼ਨ ਸੀ ਉਦੋਂ ਦੀ ਬਾਉਂਡਰੀ ਵਾਲ ਜਿਹੜੀ ਸੀ ਨਹੀਂ ਬਣੀ ਸੀਗੀ ਬਾਉਂਡਰੀ ਵਾਲ ਨਾ ਹੁੰਦੇ ਕਰ ਇਹਦਾ ਡੇਢ ਗੁਨਾਇਸ ਟੋਲ ਹਾਈਟ ਤੋਂ ਸਾਨੂੰ ਰੇਡੀਅਸ ਬਣਾਉਣਾ ਪੰਨਾ ਹੈ ਤਾਂ ਕਿ ਇਨ ਕੇਸ ਆਫ ਐਨੀ ਡੈਮੇਜ ਜਿਸ ਨੇ ਕੱਲ गिर ਗਿਆ ਇਹ ਤਾਂ ਸਭ ਗੇਟ ক্লোਜ਼ ਕੀਤੇ ਸੀ ਸਿਕਿਉਰਿਟੀ ਅਰੇਂਜਮੈਂਟ ਸੀ ਕਿ ਨੋਬਡੀ ਵਾਸ ਅਲਾਉਡ ਟੂ ਕਮ ਹੇਰ ਤਾਂ ਕਿ ਇਹ ਜੋ ਗਿਰਿਆ ਕਿਸ ਤਰ੍ਹਾਂ ਨੁਕਸਾਨ ਨਹੀਂ ਹੋਇਆ ਲੇਕਿਨ ਅਸੀਂ ਜੋ ਮੈਕਸਿਮਾਈਜ਼ ਲਾਸਟ ਇਅਰ 171 ਫੁੱਟ ਦਾ ਬਣਾਇਆ ਸੀਗਾ ਹੁਣ 181 ਫੁੱਟ ਦਾ ਬਣਾਉਣ ਦਾ ਸਭ ਬਨ ਗਿਆ ਸੀ ਸਾਡਾ ਇਹ ਖੜਾ ਵੀ ਕਰਤਾ ਲੇਕਿਨ ਉਸ ਤੋਂ ਜ਼ਿਆਦਾ ਇਸ ਗਰਾਉਂਡ 'ਚ ਬਣ ਨਹੀਂ ਸਕਦਾ ਇਸ ਤੋਂ ਵੱਡੀ ਜਗ੍ਹਾ ਪੰਚਕੁਲਾ 'ਚ ਅਵੇਲੇਬਲ ਨਹੀਂ ਹੈ ਸ਼ਹਿਰ ਤੋਂ ਬਾਹਰ ਜਾਂਦੇ ਤੇ ਉਹ ਪੋਸੀਬਲ ਨਹੀਂ ਹੈ ਸ਼ਹਿਰ ਦੇ ਵਿੱਚ ਹੀ ਕਰਨਾ ਸੀਗਾ ਇੱਥੇ ਬਣੇ ਸਮੀ ਕੋਈ ਗੱਲ ਹੈ ਹੁਣ ਕਿੰਨਾ ਹੁਣ ਕਿੰਨਾ ਹੋ ਗਿਆ ਇਹਦੀ ਹਾਈਟ ਇਹ ਆਬ 155 ਫੁੱਟ ਹੈ 155 ਫੁੱਟ ਹੈ ਫਿਲਹਾਲ ਆ ਤਸਵੀਰਾਂ ਨੇ ਇੱਕ ਵਾਰ ਤੁਹਾਨੂੰ ਦਿਖਾ ਦਿੰਨੇ ਆ ਕਿਉਂਕਿ ਐਕਟ ਆਫ ਗੋਡ ਹੋਇਆ ਹਾਲਾਂਕਿ ਦੇਸ਼ ਦਾ ਦੂਜੇ ਨੰਬਰ ਦਾ ਸਭ ਤੋਂ ਉੱਚਾ 라ਵਣ ਪੰਚਕੂਲੇ ਚ ਬਣ ਕੇ ਲਗਭਗ ਤਿਆਰ ਹੋ ਚੁੱਕਿਆ ਪਰ ਫਿਲਹਾਲ ਦੇ ਲਈ ਇੱਕ ਜਜ਼ਬਾ ਕਹਿ ਲਈਏ ਇਹ ਕਹਿ ਲਈਏ ਤਾਕਤ ਕਹਿ ਲਈਏ ਜਿਹੜੀ ਹੈ ਨਾ ਉਹ ਰੱਬ ਵੱਲੋਂ ਮਿਲੀ ਕਿ ਐਡਾ ਵੱਡਾ ਨੁਕਸਾਨ ਹੋਣ ਤੋਂ ਬਾਵਜੂਦ ਜਿਹੜਾ ਦੁਬਾਰਾ ਤੋਂ ਇਹ 라ਵਣ ਤਿਆਰ ਕਰ ਦਿੱਤਾ ਗਿਆ ਤਾਂ ਉਸ ਤੋਂ ਬਾਅਦ ਇਹ ਲੱਖ ਰੁਪਏ ਦੇ ਨੁਕਸਾਨ ਤੋਂ ਬਾਅਦ ਵੀ ਹੁਣ ਇਹ ਪੂਰੇ ਤਰੀਕੇ ਨਾਲ ਤਿਆਰ ਹੋ ਕੇ ਅਗਨੀ ਦੀ ਭੇਟ ਦਿੱਤਾ ਜਾਏਗਾ ਦਸ਼ਹਿਰੇ ਵਾਲੇ ਦਿਨ ਕੈਮਰਾ ਪਰਸਨ ਗੁਰੀ ਦਿਨ ਅਬਜ਼ਮ ਵਰਮਾ ਡੇਲੀ ਪੋਸਟ ਪੰਚਕੂਲਾ